ਵੀ ਪ੍ਰੇ ਕਿ ਸਭ ਤੋਂ ਜ਼ਿਆਦਾ ਲੋਕ ਐਤਕਾਂ ਰਿਕਾਰਡ ਮਾਰਜਨ ਆਪਣਾ ਡੈਮੋਕ੍ਰੈਟਿਕ ਐਕਸਰਸਾਈਜ਼ ਯੂਟਿਲਾਈਜ਼ ਕਰਨ। ਆਪਣਾ ਜ਼ਰੂਰ ਐਤਕਾਂ ਵੋਟ ਕਰੋ, ਉਹ ਤਾਂ ਅਸੀਂ ਸ਼ੁਰੂ ਤੋਂ ਹੀ ਉਹਨਾਂ ਨੂੰ ਕਹਿ ਰਹੇ ਹਾਂ ਤੇ ਅੱਖਾਂ ਖੋਲ੍ਹ ਕੇ ਸੋਚ ਕੇ ਡਿਵੈਲਪਮੈਂਟ
BJP ਦੇ ਕੈਂਡੀਡੇਟ ਤਰਨਜੀਤ ਸਿੰਘ ਸੰਧੂ ਵੀ ਵੋਟ ਪਾਉਣ ਵਾਸਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤਰਨਜੀਤ ਸਿੰਘ ਸੰਧੂ ਅੱਜ ਆਪਣੇ ਸਾਥੀਆਂ ਦੇ ਨਾਲ ਜੋ ਵੋਟ ਪਾਉਣ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਤਸਵੀਰਾਂ ਸਾਂਝੀਆਂ ਕੀਤੀਆਂ। ਤੁਸੀਂ ਵੇਖ ਸਕਦੇ ਹੋ ਕਿ ਆਪਣੇ ਸਾਥੀਆਂ ਦੇ ਨਾਲ ਅੱਜ ਵੋਟ ਪਾਉਣ ਲਈ ਵਿਸ਼ੇਸ਼ ਤੌਰ ਦੇ ਉੱਤੇ ਜੋ ਤਰਨਜੀਤ ਸਿੰਘ ਸੰਧੂ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਹਰ ਕੋਈ ਕੈਂਡੀਡੇਟ ਜੋ ਆ ਆਪਣੀ ਵੋਟ ਪਾਉਣ ਵਾਸਤੇ ਆਪਣੇ ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ, ਬੂਥ ਦੇ ਉੱਤੇ ਪਹੁੰਚੇਗਾ। ਤੇ ਸੰਧੂ ਸਾਹਿਬ ਸਾਡੇ ਨਾਲ ਮੌਜੂਦ ਨੇ। ਜੀ ਸੰਧੂ ਸਾਹਿਬ, ਕਿਵੇਂ ਵੇਖਦੇ ਹੋ ਅੱਜ ਵੋਟ ਪਾਉਣ ਪਹੁੰਚੇ ਹੋ?
ਡੈਮੋਕ੍ਰੇਸੀ ਦੀ ਤੇ ਮੈਂ ਸਭ ਨੂੰ ਵਧਾਈ ਦਿੰਦਾ ਆ ਤੇ ਆਪਣੀ ਹੁਣ ਵੋਟ ਪਾਉਣ ਜਾ ਰਿਹਾ ਜੀ।
ਅੱਛਾ, ਪ੍ਰਸ਼ਾਸਨ ਵੱਲੋਂ ਤਿਆਰੀਆਂ ਬਹੁਤ ਕੀਤੀਆਂ ਗਈਆਂ ਨੇ ਤਾਂ ਜੋ ਵੋਟ ਜ਼ਿਆਦਾ ਤੋਂ ਜ਼ਿਆਦਾ ਭੁਗਤਾਈ ਜਾ ਸਕੇ ਹੈ।
ਬਿਲਕੁਲ ਜੀ, ਵੀ ਪ੍ਰੇ ਕਿ ਸਭ ਤੋਂ ਜ਼ਿਆਦਾ ਲੋਕ ਐਤਕਾਂ ਰਿਕਾਰਡ ਮਾਰਜਨ ਆਪਣਾ ਡੈਮੋਕ੍ਰੈਟਿਕ ਐਕਸਰਸਾਈਜ਼ ਯੂਟਿਲਾਈਜ਼ ਕਰਨ।
ਸੰਧੂ ਸਾਹਿਬ, ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਘਰੋਂ ਨਿਕਲਦੇ ਪਿਆ ਹਰ ਕੋਈ।
ਬਿਲਕੁਲ, ਸਵੇਰੇ ਸਵੇਰੇ ਆਪਣਾ ਗੁਰਦੁਆਰੇ ਮੰਦਿਰ ਮੈਂ ਮੱਥਾ ਟੇਕ ਕੇ ਆਇਆ ਤੇ ਸ਼ੁਕਰਾਨਾ।
ਅੱਛਾ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਵੱਧ ਤੋਂ ਵੱਧ ਨਿਕਲਣ ਘਰੋਂ ਜਾਂ ਕਿਉਂਕਿ ਬਹੁਤ ਘੱਟ ਪਰਸੈਂਟ ਹੁੰਦੀ ਹੈ?
ਆਪਣਾ ਜ਼ਰੂਰ ਐਤਕਾਂ ਵੋਟ ਕਰੋ, ਉਹ ਤਾਂ ਅਸੀਂ ਸ਼ੁਰੂ ਤੋਂ ਹੀ ਉਹਨਾਂ ਨੂੰ ਕਹਿ ਰਹੇ ਹਾਂ ਤੇ ਅੱਖਾਂ ਖੋਲ੍ਹ ਕੇ ਸੋਚ ਕੇ ਡਿਵੈਲਪਮੈਂਟ ਦੀ ਵੋਟ ਕਰੋ।
ajnala ਵਿੱਚ ਰਾਤੀ ਇੱਕ ਗੋਲੀ ਘਟਨਾ ਵਾਪਰੀ ਹੈ, ਲੱਗਦਾ ਕਿ
ਇਹ ਤਸਵੀਰਾਂ ਜੋ ਤਰਨਜੀਤ ਸਿੰਘ ਸੰਧੂ ਹੋਣਾਂ ਦੀਆਂ ਤਸਵੀਰਾਂ।
ਅੱਖਾਂ ਖੋਲ੍ਹ ਕੇ ਡਿਵੈਲਪਮੈਂਟ ਲਈ ਵੋਟ ਕਰੋ।
ਤਾਂ ਜੀ ਬਿਲਕੁਲ, ਜਿਵੇਂ ਤਰਨਜੀਤ ਸਿੰਘ ਸੰਧੂ ਹੋਣਾਂ ਨੇ ਕਿਹਾ ਕਿ ਲੋਕ ਵੋਟ ਕਰਨ, ਅੱਜ ਇੱਥੇ ਵੋਟ ਪਾਉਣ ਵਾਸਤੇ ਤਰਨਜੀਤ ਸਿੰਘ ਸੰਧੂ ਪਹੁੰਚ ਚੁੱਕੇ ਨੇ, ਤਾਂ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਤਾਂ BJP ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਅੱਜ ਇੱਥੇ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੋ ਬੂਥ ਤੋਂ, ਕਿਉਂਕਿ ਇਸ ਤੋਂ ਬਾਅਦ ਹੁਣ ਗੁਰਜੀਤ ਸਿੰਘ ਔਜਲਾ ਵੀ ਤਾਂ ਅਨਿਲ ਜੋਸ਼ੀ, ਖਾਸ ਕਰਕੇ ਸਾਰੇ ਕੈਂਡੀਡੇਟ ਜੋ ਆਪੋ ਆਪਣੇ ਬੂਥਾਂ ਦੇ ਉੱਤੇ ਉੱਥੇ ਪਹੁੰਚਣਗੇ ਵੋਟ ਪਾਉਣ ਵਾਸਤੇ। ਤਾਂ ਕੱਲੀ ਕੱਲੀ ਤਸਵੀਰ ਜੋ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.